ਸਟੇਜ ਉੱਤੇ ਬਿਰਾਜਮਾਨ ਮੇਰੇ ਨਾਲ ਬਹੁਤ ਲੰਬਾ ਅਰਸਾ ਯੂਥ ਕਾਂਗਰਸ 'ਚ ਕੰਮ ਕੀਤਾ, ਫਿਰ ਸੀਨੀਅਰ ਕਾਂਗਰਸ 'ਚ ਕੀਤਾ, ਚੌਧਰੀ ਨਿਰਮਲ ਸਿੰਘ ਜੀ, ਸਾਡੇ ਫਾਰਮਰ ਮਿਨਿਸਟਰ, ਪਾਰਟੀ ਦੇ ਉਮੀਦਵਾਰ, ਛੋਟਾ ਭਾਈ, ਜਿਸ ਕਾਰਨ ਅਸੀਂ ਸਾਰੇ ਇਕੱਤਰਿਤ ਹੋ ਕੇ ਦੀਪਿੰਦਰ ਹੁੱਡਾ ਸਾਹਿਬ ਵੀ ਆਏ ਸੀ। ਮੈਂ ਇੰਨਾ ਹੀ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਹੁੱਡਾ ਸਾਹਿਬ ਘਰ ਹੋ ਕੇ ਗਏ ਨੇ, ਹਰ ਯਕੀਨ ਦਵਾ ਕੇ ਗਏ, ਜੋ ਤੁਹਾਡੇ ਮਨ ਦੀਆਂ ਭਾਵਨਾਵਾਂ ਹੈ ਨੇ, ਜੋ ਤੁਹਾਡੇ ਸਵਾਲ ਹੈ ਨੇ, ਉਹ ਹੁੱਡਾ ਸਾਹਿਬ ਨੇ ਆਪਣੇ ਵੱਲੋਂ, ਆਪਣੇ ਫਾਦਰ ਵੱਲੋਂ ਵਿਸ਼ਵਾਸ ਦਿਲਾਇਆ।
ਮਾਲਾ ਮਾਲਾ ਪਿੱਛੋਂ ਦੇ।
ਅਸੀਂ ਵੀ ਪਾਰਟੀ ਵੱਲੋਂ, ਕਿਉਂਕਿ ਤੁਹਾਡੇ ਦਾਸ ਨੂੰ ਵੀ ਇੱਥੇ ਸਪੈਸ਼ਲੀ ਹਰਿਆਣਾ ਇਲੈਕਸ਼ਨਸ ਦੇ ਵਿੱਚ ਡਿਊਟੀ ਲੱਗੀ ਹੈ, ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਾ ਹਿੰਮਤ ਸਿੰਘ ਨੂੰ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਇੱਜ਼ਤ, ਮਾਨ, ਸਨਮਾਨ, ਜਿਸ ਕਿਸਮ ਦੀ ਪੋਲੀਟੀਕਲ ਰੀਹੈਬਿਲਿਟੇਸ਼ਨ ਉਹ ਚਾਹਣਗੇ ਕੀਤੀ ਜਾਏਗੀ। ਇਹ ਸਾਡੀ ਵਚਨਬੱਧਤਾ ਤੁਹਾਡੇ ਨਾਲ। ਮੈਂ ਬਹੁਤ ਮਸ਼ਕੂਰ ਹਾਂ, ਮੇਰੇ ਨਾਲ ਮੇਰੇ ਕੁਲੀਗ ਮਦਨ ਲਾਲ ਜਲਾਲਪੁਰ ਸਾਹਿਬ, ਜਿਹੜੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ ਹਿੰਮਤ ਉਹਨਾਂ ਦੇ, ਉਹ ਵੀ ਆਏ ਨੇ। ਅਸੀਂ ਸਾਰਿਆਂ ਨੇ, ਵੱਡੇ ਹੁੱਡਾ ਸਾਹਿਬ ਨੇ ਵੀ ਗੱਲ ਇਹਨਾਂ ਨਾਲ ਕੀਤੀ ਸੀ, ਸਾਡੇ ਸੀਨੀਅਰ ਅਬਜ਼ਰਵਰਸ ਜਿਹੜੇ ਨੇ ਗਹਿਲੋਤ ਸਾਹਿਬ, ਮਾਕਨ ਸਾਹਿਬ, ਉਹਨਾਂ ਨੇ ਵੀ ਜ਼ਿਕਰ ਕੀਤਾ। ਅਸੀਂ ਵੀ ਇੱਥੇ ਆਏ ਹਾਂ ਕਿਉਂਕਿ ਸਾਡਾ ਬਹੁਤ ਹੀ ਇਹ ਮਿਹਨਤੀ ਤੇ ਨੌਜਵਾਨ ਸਾਹਿਬ। ਅੱਜ ਕਾਂਗਰਸ ਦੀ ਹੋਂਦ ਦੀ ਲੜਾਈ ਸਾਰੇ ਹਿੰਦੁਸਤਾਨ, ਇਸ ਗੱਲ ਕਾਰਨ ਹੀ ਅਸੀਂ ਝੋਲੀ ਅੱਡ ਕੇ ਆਪਣੇ ਛੋਟੇ ਵੀਰ ਨੂੰ ਕਿਹਾ ਸੀ ਕਿ ਤੁਹਾਡੇ ਕੋਲ ਜੇ ਬਹੁਤ ਸਾਰਾ ਫਿਊਚਰ ਅਜੇ ਬਾਕੀ ਹੈ, ਬਹੁਤ ਵੱਡੀਆਂ ਕੁਰਬਾਨੀਆਂ ਕਈ ਦਫਾ ਦੇਣੀਆਂ ਪੈਂਦੀਆਂ ਨੇ। ਉਹਨਾਂ ਨੇ ਬਹੁਤ ਫਰਾਖ ਦਿਲੀ ਦੇ ਨਾਲ ਇਹ ਗੱਲ ਕਹੀ ਹੈ ਕਿ ਕਾਂਗਰਸ ਵਾਸਤੇ ਮੈਂ ਕੋਈ ਵੀ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਵਾਸਤੇ ਵੀ ਤਿਆਰ ਹਾਂ। ਤੇ ਉਹਨਾਂ ਨੇ ਚੌਧਰੀ ਨਿਰਮਲ ਸਿੰਘ ਜੀ ਨੂੰ ਦੀਪਿੰਦਰ ਜੀ ਦੇ ਹੁੰਦਿਆਂ, ਹਰੀਸ਼ ਜੀ ਦੇ ਹੁੰਦਿਆਂ, ਤੁਹਾਡੇ ਦਾਸ ਦੇ ਹੁੰਦਿਆਂ, ਇੱਥੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ ਨੇ ਵਰੁਣ ਜੀ, ਉਹਨਾਂ ਦੇ ਹੁੰਦਿਆਂ ਇਹ ਯਕੀਨ ਦਵਾਇਆ ਕਿ ਮੇਰਾ ਇੱਕ ਇੱਕ ਸਾਥੀ ਚੌਧਰੀ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਉਸ ਤਰ੍ਹਾਂ ਹੀ ਇਲੈਕਸ਼ਨ ਲੜੇਗਾ ਜਿਸ ਤਰ੍ਹਾਂ ਮੈਂ ਲੜ ਰਿਹਾ। ਬੜਾ ਵੱਡਾ ਉਹਨਾਂ ਨੇ ਸਾਨੂੰ ਟੀਚਾ ਚਾਲੀ ਹਜ਼ਾਰ ਵੋਟ ਦਾ ਦਿੱਤਾ। ਹੁਣ ਇਹਦੇ 'ਚ ਕਸਰ ਨਹੀਂ ਰਹਿਣੀ ਚਾਹੀਦੀ ਹਿੰਮਤ ਜੀ, ਹੁਣ ਇਹ ਚਾਲੀ ਤੋਂ ਉਤਾਂਹ ਨੂੰ ਜਾਣਾ ਚਾਹੀਦਾ, ਪਿਛਾਂਹ ਨੂੰ ਨਹੀਂ ਮੁੜਨਾ ਚਾਹੀਦਾ। ਤੋ ਮੈਂ ਤੁਹਾਨੂੰ ਲੰਬਾ ਨਾ ਜਾਂਦਾ ਹੋਇਆ, ਤੁਹਾਡੀਆਂ ਭਾਵਨਾਵਾਂ ਅਸੀਂ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਨਾਲ ਅੱਜ ਜੋ ਤੁਹਾਡੀ ਭਾਵਨਾ ਸਾਡੇ ਨਾਲ ਵੀ ਕਈ ਵਾਰ ਐਡੇ ਲੰਬੇ ਸਫ਼ਰ ਦੇ ਵਿੱਚ ਬਹੁਤ ਕੁਝ ਪਾਰਟੀ ਪਿੱਛੇ ਚੱਲਣਾ ਪੈਂਦਾ ਤੇ ਉਸੇ ਪਾਰਟੀ ਫਿਰ ਤੁਹਾਨੂੰ ਕੰਪਨਸੇਟ ਵੀ ਕਰਦੀ। ਤਾਂ ਮੈਂ ਹਿੰਮਤ ਜੀ ਤੁਹਾਡਾ, ਤੁਹਾਡੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ, ਜਿਹੜਾ ਖਿੜੇ ਮੱਥੇ ਕੋਈ ਚੀਜ਼ ਸਵੀਕਾਰ ਕਰਨੀ ਸਾਰਿਆਂ ਵੱਡੀ ਉਹ ਹੁੰਦੀ, ਲੱਤਾਂ ਖਿੱਚ ਕੇ ਕਰਨੀ, ਉਹਦੇ ਵਿੱਚ ਸਵਾਲ ਜਵਾਬ ਕਰਕੇ ਕਰਨੀ ਤੇ ਇੱਕ ਫਰਾਖ ਦਿਲੀ ਨਾਲ ਕਰਨੀ, ਇਹਦੇ ਵਿੱਚ ਬਹੁਤ ਫਰਕ ਹੈ। ਸੋ ਅਸੀਂ ਬਹੁਤ ਤੁਹਾਡੇ ਮਸ਼ਕੂਰ ਹਾਂ। ਹਰ ਖੁਸ਼ੀ ਦੀ ਘੜੀ ਵਿੱਚ, ਮੁਸ਼ਕਲ ਘੜੀ ਵਿੱਚ ਅਸੀਂ ਸਾਰੇ ਤੁਹਾਡਾ ਤੇ ਤੁਹਾਡੇ ਸਾਥੀਆਂ ਦਾ ਸਾਥ ਦੇਵਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬੈਸਟ ਆਫ ਲੱਕ ਚੌਧਰੀ ਸਾਹਿਬ ਨੂੰ ਵੀ ਕਹਿਣਾ। ਚੌਧਰੀ ਸਾਹਿਬ, ਇੱਕੋ ਹੀ ਮੈਂ ਬੇਨਤੀ ਕਰਾਂਗਾ ਤੁਹਾਨੂੰ, ਇਹ ਤੁਹਾਡਾ ਛੋਟਾ ਭਾਈ ਪਹਿਲੇ ਵੀ ਤੁਹਾਡੀ ਮਦਦ ਕਰਦਾ ਰਿਹਾ ਤੇ ਅੱਜ ਵੀ ਤੁਹਾਡੀ ਮਦਦ ਕਰੇਗਾ ਉਸੇ ਹੀ ਫਰਾਖ ਦਿਲੀ ਨਾਲ, ਜਿਸ ਫਰਾਖ ਦਿਲੀ ਨਾਲ ਅੱਜ ਹਿੰਮਤ ਸਿੰਘ ਤੇ ਇਹਦੇ ਸਾਥੀਆਂ ਨੇ ਤੁਹਾਡੀ ਇਲੈਕਸ਼ਨ ਲੜਾ ਕੇ ਤੁਹਾਨੂੰ ਕਾਮਯਾਬ ਕਰਨਾ ਹੈ। ਇਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਤੁਹਾਨੂੰ ਵੀ ਇਹਨਾਂ ਨੂੰ ਉਸ ਤਰ੍ਹਾਂ ਹੀ ਅਪਣਾਉਣਾ ਪਏਗਾ ਜਿਸ ਤਰ੍ਹਾਂ ਅੱਜ ਵੋਟਾਂ ਦੇ ਵਿੱਚ ਇਹਨਾਂ ਨੇ ਤੁਹਾਨੂੰ ਬਿਨਾਂ ਸੋਚ ਵਿਚਾਰ ਤੇ ਵੱਡੇ ਪੈਮਾਨੇ ਤੇ ਆਪਣੀ ਆਪਣੀ ਜਗ੍ਹਾ ਤੇ ਤੁਹਾਡੇ ਵਾਸਤੇ ਤਰੱਦਦ ਕਰਨਾ, ਤੁਸੀਂ ਵੀ ਉਹੀ ਫਰਾਖਦਿਲੀ ਵਿਖਾਣੀ ਹੈ। ਜ਼ਿੰਦਗੀ ਦੇ ਵਿੱਚ ਪਰਮਾਤਮਾ ਵੀ ਮੈਂ ਵੇਖਿਆ ਉਸੇ ਲੀਡਰ ਨਾਲ ਚੱਲਦਾ ਜਿਹੜਾ ਫਰਾਖ ਦਿਲ। ਤੋ ਇਹ ਮੈਨੂੰ ਪੂਰਾ ਅਹਿਸਾਸ ਹੈ। ਚੌਧਰੀ ਨਿਰਮਲ ਸਿੰਘ ਤੇ ਮੈਂ ਹਰੀਸ਼ ਜੀ ਉੱਨੀ ਸੌ ਬਵੰਜਾ ਦੇ ਵਿੱਚ ਤੁਹਾਡੇ, ਉੱਨੀ ਸੌ ਬਵੰਜਾ ਕਹਿਤਾ, ਬਿਆਸੀ ਚ, ਬਵੰਜਾ ਵਿੱਚ ਤੇ ਜੰਮੇ ਲੇਟ ਆ ਥੋੜੇ, ਚੌਧਰੀ ਸਾਹਿਬ ਤੇ ਜੰਮ ਪਏ ਹੋਣੇ ਉਦੋਂ ਤੱਕ, ਤੁਸੀਂ ਜੰਮ ਪਏ, ਮੈਂ ਪੰਜ ਸਾਲ ਬਾਅਦ ਚ ਹੋਇਆ ਭਾਈ, ਨਹੀਂ ਫਰਕ ਹੈ। ਬਿਆਸੀ ਦੀ ਗੱਲ ਕਰਨਾ, ਤੁਹਾਡੇ ਦਾਸ ਨੂੰ ਸਾਰਿਆਂ ਨਾਲੋਂ ਛੋਟੀ ਉਮਰ 'ਚ ਹਿੰਦੁਸਤਾਨ ਸਾਢੇ ਪੱਚੀ ਸਾਲ ਦੀ ਉਮਰ 'ਚ ਰਾਜੀਵ ਗਾਂਧੀ ਹੁਣਾਂ ਨੇ Punjab ਦਾ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ। ਇਹ ਮੇਰੇ ਵੀਰ ਉਦੋਂ ਹਰਿਆਣਾ ਯੂਥ ਕਾਂਗਰਸ ਦੇ ਪ੍ਰਧਾਨ ਸੀ। ਤੋਂ ਲੰਬਾ ਅਰਸਾ ਸੀ ਉਦੋਂ ਦਾ ਹੀ ਆਪਣਾ ਰਾਬਤਾ ਵੀ ਰੱਖਿਆ, ਪਿਆਰ ਵੀ ਰੱਖਿਆ। ਤੇ ਮੈਂ ਸਮਝਦਾ ਬੜੀ ਇੱਕ ਖੁਸ਼ਕਿਸਮਤੀ ਦੀ ਗੱਲ ਹੈ ਕਿ ਦਾਸ ਨੂੰ ਪਹਿਲਾਂ ਹੀ ਮੌਕਾ ਮਿਲਿਆ ਕੋਈ ਹਰਿਆਣੇ ਵਿੱਚ ਆ ਕੇ ਪਾਰਟੀ ਵਾਸਤੇ ਕੁਝ ਚੰਗਾ ਕਰਨ ਦਾ, ਕਿ ਅਸੀਂ ਆਪਣੇ ਇੱਕ ਭਰਾ ਦੇ ਇਸ ਇਲੈਕਸ਼ਨ ਦੇ ਵਿੱਚ ਜਿੰਨਾ ਕੁ ਯੋਗਦਾਨ ਬਾਅਦ ਤੇ ਪਾਵਾਂਗੇ, ਬਟ ਆਹ ਇੱਕ ਬਹੁਤ ਵੱਡਾ ਯੋਗਦਾਨ, ਤੋ ਇਹਦਾ ਸਿਹਰਾ ਵੀ ਪਰਮਾਤਮਾ ਨੇ ਸਾਡੇ ਸਿਰ ਬੰਨ੍ਹਿਆ। ਤੋ ਮੈਂ ਪਰਮਾਤਮਾ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।